ਇਹ ਸ਼ਹੀਦਾਂ ਦੀ ਧਰਤੀ ਹੈ ਤੇ ਇਸ ਧਰਤੀ ਦਾ ਜ਼ਰਰਾ ਜ਼ਰਰਾ, ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਜ਼ਰਰਾ ਜ਼ਰਰਾ ਸ਼ਹੀਦਾਂ ਦੇ ਖੂਨ 'ਚ ਗੜੁੱਚ ਹੋਇਆ ਹੈ। ਬੜੀ ਰੂਹਾਨੀ ਰੰਗ 'ਚ ਰੰਗੀ ਹੋਈ ਧਰਤੀ ਹੈ ਗੁਰਸਿੱਖੋ। 25-25 ਹਜ਼ਾਰ ਸਿੱਖਾਂ ਦੇ ਇੱਥੇ ਸਿਰਾਂ ਦੇ ਸੰਸਕਾਰ ਕੀਤੇ, ਹਜ਼ਾਰਾਂ ਦੀ ਗਿਣਤੀ 'ਚ 6000 ਦਾ ਸੰਸਕਾਰ ਇੱਥੇ ਕੀਤਾ, ਗੱਡੇ ਲੱਦੇ ਹੋਏ। ਇਹ ਧਰਤੀ, ਇਹਦਾ ਕਣ ਕਣ ਸ਼ਹੀਦੀ ਦੀ ਮਹਿਕ ਵੰਡਦਾ ਹੈ, ਬੋਲਦਾ ਹੈ। ਤੋ ਬੜੇ ਟਿਕਾਓ 'ਚ, ਬੜੀ ਭੈ ਭਾਵਨੀ 'ਚ, ਬੜੇ ਸਹਿਜ ਸੰਜੀਦਗੀ 'ਚ ਇਹ ਮੇਰੀ ਬੇਨਤੀ ਤੁਹਾਨੂੰ, ਬਹੁਤ ਕਰਜ਼ਾ ਹੈ ਸਾਰੇ ਪੰਥ ਦੇ ਸਿਰ ਤੇ, ਇਸ ਧਰਤੀ ਦਾ ਬੜਾ ਵੱਡਾ ਕਰਜ਼ਾ ਹੈ, ਉਹ ਕਦੀ ਨਹੀਂ ਉਤਰਨਾ। ਸਾਧ ਸੰਗਤ, ਸਾਡੇ ਘਰਾਂ ਦੀਆਂ ਖੁਸ਼ੀਆਂ ਇਸ ਧਰਤੀ ਦਾ ਕਰਜ਼ਾ ਨੇ ਤੇ ਉਹਨਾਂ ਨੂੰ ਮਾਣੋ, ਵਾਹਿਗੁਰੂ ਤੁਹਾਨੂੰ ਖੁਸ਼ੀਆਂ ਦੇਣ, ਪਰ ਤੁਹਾਡੀ ਸੁਰਤ ਵਿੱਚ ਧੰਨ ਬਾਬਾ।